ਮੈਨੂੰ ਲੱਗਦਾ ਜਿਹੜੀ ਲੜਾਈ ਹੈ ਨਾ, ਇਹ ਸਰਕਾਰਾਂ ਦੀ ਲੜਾਈ ਹੈ, ਇਹ ਆਵਾਮ ਦੀ ਲੜਾਈ ਨਹੀਂ ਹੈਗੀ। ਸਰਕਾਰਾਂ ਦੇ ਕੀ ਰੌਲੇ ਨੇ, ਕੀ ਗੱਲਾਂ ਨੇ, ਸਾਨੂੰ ਕਿਸੇ ਨੂੰ ਨਹੀਂ ਪਤਾ, ਅਸੀਂ ਉੱਥੇ ਤੱਕ ਜਾ ਹੀ ਨਹੀਂ ਸਕਦੇ। ਪਰ ਅਸੀਂ ਇਮੋਸ਼ਨਲੀ ਕਿਤੇ ਨਾ ਕਿਤੇ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ, ਹੈ ਨਾ। ਸਾਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਲੋਕ ਸੁਰੱਖਿਅਤ ਰਹਿਣ, ਸਾਡਾ ਦੇਸ਼ ਸੁਰੱਖਿਅਤ ਰਹੇ, ਜਿਹਨੇ ਸਾਨੂੰ ਖਾਣਾ ਪੀਣਾ ਦਿੱਤਾ, ਜਿੱਥੇ ਅਸੀਂ ਜਨਮ ਲਿਆ, ਜਿੱਥੇ ਅਸੀਂ ਪਲੇ ਹਾਂ, ਵੱਡੇ ਹੋਏ ਹਾਂ, ਐਜੂਕੇਸ਼ਨ ਲਈ ਹੈ। ਸੋ ਇਸ ਕਰਕੇ ਅਸੀਂ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ। ਪਰ ਜਿਹੜਾ ਇੱਕ ਕਲਾਕਾਰ ਹੁੰਦਾ ਜਾਂ ਕੋਈ ਸਪੋਰਟਸਮੈਨ ਹੁੰਦਾ, ਉਹ ਸਭ ਦਾ ਸਾਂਝਾ ਹੁੰਦਾ। ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ। ਉਹਦੇ ਪਿਆਰ ਕਰਨ ਵਾਲੇ ਹਰ ਵਰਗ ਦੇ ਹੁੰਦੇ ਆ, ਨਾ ਉਹ ਕਿਸੇ ਧਰਮ ਦੇ ਹੁੰਦੇ ਆ। ਉਹ ਮੁਸਲਿਮ ਵੀ ਹੁੰਦੇ ਆ, ਉਹ ਸਿੱਖ ਵੀ ਹੁੰਦੇ ਆ, ਈਸਾਈ, ਹਿੰਦੂ, ਸਾਰੇ ਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਇੱਦਾਂ ਦਾ ਭੜਕਾਊ ਭਾਸ਼ਣ ਬੋਲਣਾ ਚਾਹੀਦਾ ਜਾਂ ਅਸੀਂ ਪਾਕਿਸਤਾਨ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਈਏ ਕਿ ਅਸੀਂ ਤਾਂ ਆਹ ਕਰਤਾ ਜੀ, ਸਾਡੇ ਤਾਂ ਰਗੜਤਾ। ਨਹੀਂ, ਇਹ ਸਰਕਾਰਾਂ ਦੀ ਲੜਾਈ ਹੈ, ਸਰਕਾਰਾਂ ਜਾਣਨ। ਉਹਨਾਂ ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿਣਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਤੇ ਸਰ ਤੁਸੀਂ ਕੀ ਸਮ
ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਸੋ ਉਹਨਾਂ ਨੂੰ ਇਸ ਪੰਜਾਬ ਦੀ, ਔਰ ਇਹ ਕਦੇ ਨਹੀਂ ਸੀ ਸੋਚ ਕਹਿਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ।
ਦੂਜਾ ਬਿਆਨ ਇਹ ਹੈ।
ਅਸੀਂ ਤਾਂ ਜੀ, ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ ਉਹ ਹਿੰਦੁਸਤਾਨ ਦਾ ਹਿੱਸਾ ਹੈ।